ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਪਾਵਾਂਗੇ ਅੰਬ ਦਾ ਅਚਾਰ ਤੇ ਆਜੋ ਫਿਰ ਦੱਸੀਏ। ਆਪਾਂ ਲਏ ਸੀ ਅੰਬ ਸੱਤ ਕਿਲੋ, ਮਤਲਬ ਕਿ ਪਹਿਲਾਂ ਆਪਾਂ ਪੰਜ ਕਿਲੋ ਅੰਬਾਂ ਦਾ ਬਣਾਉਂਦੇ ਸੀ ਤੇ ਐਤਕੀ ਆਪਾਂ ਸੱਤ ਕਿਲੋ ਅੰਬ ਲਏ ਸੀ ਅੰਬੀਆਂ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਇਹਦੇ ਵਿੱਚ ਕਲੌਂਜੀ, ਸੌਂਫ, ਮੇਥਰੇ, ਮਿਰਚ, ਲਾਲ ਮਿਰਚ, ਹਲਦੀ, ਖੰਡ ਤੇ ਲੂਣ ਤੇ ਤੇਲ। ਇਹ ਸਾਰਾ ਸਮਾਨ ਇਕੱਠਾ ਕਰਨਾ ਤੇ ਸਾਰਾ ਸਮਾਨ ਮਿਕਸ ਕਰਨਾ। ਆਪਾਂ ਘਰ ਦੀ ਹਲਦੀ ਆ, ਮਤਲਬ ਕਿ ਚੱਕੀ ਤੇ ਪੀਸੀ ਹੋਈ ਆਪਣੀ ਘਰ ਦੀ ਚੱਕ ਮਤਲਬ ਚੱਕੀ ਆ ਤੇ ਹਲਦੀ ਵਧੀਆ ਵਾ। ਮਿਰਚਾਂ ਵੀ ਘਰ ਦੀਆਂ ਪੀਸੀਆਂ ਹੋਈਆਂ ਨੇ ਤੇ ਮਿਰਚਾਂ ਪਾਈਆਂ। ਪਹਿਲਾਂ ਸੌਂਫ ਪਾਈ, ਕਲੌਂਜੀ ਪਾਈ, ਮੇਥਰੇ ਪਾਏ ਤੇ ਉਸ ਤੋਂ ਬਾਅਦ ਹਲਦੀ ਪਾਈ, ਮਿਰਚਾਂ ਪਾਈਆਂ। ਹੁਣ ਇਹ ਖੰਡ ਪਾਉਂਦੇ ਆਪਾਂ, ਥੋੜ੍ਹੀ ਜਿਹੀ ਪਾਉਣੀ ਆ। ਤੇ ਇਹਨਾਂ ਨੂੰ ਸਾਰੇ ਸਮਾਨ ਨੂੰ ਮਿਕਸ ਕਰ ਲੈਣਾ, ਰਲਾ ਲੈਣਾ ਵਾ। ਤੇ ਦੋ ਭਾਂਡੇ ਲੈਣੇ ਆ ਆਪਾਂ, ਇੱਕ 'ਚ ਆਪਾਂ ਅੰਬੀਆਂ ਕੱਢ ਲੈਣੀਆਂ ਤੇ ਦੂਸਰੇ 'ਚ ਆਪਾਂ ਜਿਹੜਾ ਮਸਾਲਾ ਹੁੰਦਾ ਇਹਦਾ ਅੰਬ ਦਾ, ਚਾਰੀ ਅੰਬ, ਮਤਲਬ ਕਿ ਸਾਰਾ ਸਮਾਨ ਮਿਕਸ ਕਰ ਲੈਣਾ, ਇਕੱਠਾ ਕਰ ਲੈਣਾ ਤੇ ਫਿਰ ਉਹਦੇ ਵਿੱਚ ਤੇਲ ਪਾ ਦੇਣਾ ਸਰ੍ਹੋਂ ਦਾ। ਤੇ ਆਪਾਂ ਹਲੇ ਥੋੜ੍ਹਾ ਪਾਇਆ ਤੇਲ ਤੇ ਹਲੇ ਅੱਧੀ ਕੁ ਬੋਤਲ ਪਾ ਦੇਣੀ ਆ, ਅੱਧਾ ਕੁ ਲੀਟਰ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ, ਜੇ ਥੋੜ੍ਹਾ ਲੱਗਾ ਆਪਾਂ ਨੂੰ ਫਿਰ ਪਾਵਾਂਗੇ। ਤੇ ਮੈਂ ਕਦੀ ਨਹੀਂ ਅਚਾਰ ਪਾਇਆ, ਜਾਂ ਮੰਮੀ ਪਾ ਦਿੰਦੇ ਹੁੰਦੇ ਆ, ਤੇ ਪਹਿਲੀ ਵਾਰੀ ਮਤਲਬ ਕਿ ਪਾਉਂਦੇ। ਮੈਂ ਤਾਂ ਨਹੀਂ ਪਾਇਆ ਵੈਸੇ, ਮੇਰੇ ਹਸਬੈਂਡ ਨੇ ਪਾਇਆ। ਉਹ ਮੈਨੂੰ ਕਹਿੰਦੇ ਸੀ ਲਿਆ ਆਪਾਂ ਦੋਨੋਂ ਪਾਈਏ, ਮੈਨੂੰ ਆਉਂਦਾ ਅਚਾਰ ਪਾਉਣਾ, ਕੁਛ ਵੀਡੀਓ ਵੇਖ ਲਈਦੀ ਆ ਹੈ ਨਾ, ਮਤਲਬ ਕਿ ਕਿਵੇਂ ਬਣਾਈਦਾ ਵਾ, ਤੇ ਕੁਛ ਪਤਾ ਲੱਗ ਗਿਆ ਸੀ, ਮੰਮੀ ਤੋਂ ਪੁੱਛ ਲਿਆ ਸੀ। ਤੇ ਫਿਰ ਆਪਾਂ ਇਹ ਬਣਾਉਂਦੇ ਸੀ, ਕਿਉਂਕਿ ਕਈਆਂ ਦੇ ਹੱਥ ਐਵੇਂ ਦੇ ਹੁੰਦੇ, ਖਰਾਬ ਵੀ ਹੋ ਜਾਂਦਾ ਅਚਾਰ, ਤੇ ਤਾਂ ਡਰ ਲੱਗਦਾ ਪਾਉਣ ਤੋਂ, ਕਦੀ ਪਾਇਆ ਨਹੀਂ ਆ। ਤੇ ਕਹਿੰਦੇ ਮੈਂ ਪਾ ਦਿੰਦਾ ਤੈਨੂੰ ਅਚਾਰ, ਸੋ ਇਸ ਕਰਕੇ ਫਿਰ ਇਹ ਮਤਲਬ ਕਿ ਇਹਨਾਂ ਨੇ ਅਚਾਰ ਪਾਇਆ। ਹੁਣ ਇਹ ਮਿਕਸ ਕਰਦੇ ਪਏ ਆ ਸਾਰੇ ਸਮਾਨ ਨੂੰ। ਉਹ ਕਹਿੰਦੇ ਨੇ ਨਾ, ਮਤਲਬ ਕਿ ਹਲਵਾਈ ਜਿਹੜੇ ਜੋ ਵੀ ਆ, ਮਤਲਬ ਕਿ ਪ ਪੱਕੇ ਨਹੀਂ ਆ, ਕੱਚੇ ਆ, ਪਰ ਅੰਬ ਦਾ ਅਚਾਰ ਵਧੀਆ ਪਾਉਣਗੇ। ਪਹਿਲੋਂ ਵੀ ਇਹਨਾਂ ਨੇ ਨਿੰਬੂ ਦਾ ਅਚਾਰ ਬਣਾਇਆ ਸੀ ਮਿੱਠਾ, ਤੇ ਉਹ ਵੀ ਬਹੁਤ ਵਧੀਆ ਸੀ। ਤੇ ਚਲੋ ਜੀ, ਆਪਾਂ ਹੁਣ ਅੰਬ ਦਾ ਅਚਾਰ ਪਾ ਲਿਆ ਵਾ ਤੇ ਸਾਲ ਕੱਢਣਾ ਹੁੰਦਾ ਇਹ ਵਾਲੇ ਅੰਬ ਦੇ ਅਚਾਰ ਨਾਲ। ਜਦੋਂ ਕੋਈ ਸਬਜ਼ੀ ਨਾ ਹੋਵੇ ਤਾਂ ਬੰਦਾ ਅੰਬ ਦਾ ਅਚਾਰ ਲੈ ਕੇ ਰੋਟੀ ਤਾਂ ਖਾ ਲੈਂਦਾ ਵਾ। ਸੋ ਆਪਣੇ ਪੰਜਾਬੀਆਂ ਦੇ ਘਰ, ਹਰ ਘਰ 'ਚ ਅੰਬ ਦਾ ਅਚਾਰ ਪਾਉਣਾ ਜ਼ਰੂਰੀ ਆ। ਤੇ ਲਓ ਜੀ, ਹੁਣ ਇਹਨਾਂ ਨੇ ਕਰਤਾ ਅਚਾਰ ਨੂੰ ਮਿਕਸ।
ਹਾਂਜੀ, ਅਸੀਂ ਪਹਿਲੀ ਵਾਰੀ ਅਚਾਰ ਬਣਾਇਆ ਏ ਤੇ ਪਾਇਆ ਵਾ, ਤੇ ਆਪਾਂ ਕਦੀ ਨਹੀਂ ਪਾਇਆ ਆਪਣੇ ਆਪ, ਮਤਲਬ ਕਿ ਇਹਨਾਂ ਨੇ ਪਾਇਆ। ਮੈਂ ਤਾਂ ਵੀਡੀਓ ਬਣਾਉਣ ਵਾਲੀ ਆ।
ਹਲੋ ਜੀ, ਸਾਡਾ ਅੰਬ ਦਾ ਅਚਾਰ ਬਣ ਗਿਆ ਵਾ। ਬਸ ਦੋ ਦਿਨ ਲੱਗਣਗੇ, ਧੁੱਪ 'ਚ ਪਾਵਾਂਗੇ ਤੇ ਹਿਲਾਉਣਾ ਵਾ ਦੋ ਦਿਨ ਤੱਕ। ਤੇਲ ਥੋੜ੍ਹਾ ਆ ਤੇ ਹੋਰ।